ਲਗਾਤਾਰ ਪੈ ਰਹੀ ਠੰਡ ਕਾਰਨ ਜਿੱਥੇ ਆਮ ਲੋਕਾਂ ਦਾ ਜੀਵਨ ਅਸਤ ਵਿਅਸਤ ਹੋ ਗਿਆ, ਉੱਥੇ ਹੀ ਠੰਡ ਤੋਂ ਬਚਣ ਲਈ ਲੋਕਾਂ ਵੱਲੋਂ ਗਰਮ ਕੱਪੜੇ ਪਾਏ ਜਾ ਰਹੇ ਨੇ ਤੇ ਅੱਗ ਦਾ ਸਹਾਰਾ ਲਿਆ ਜਾ ਰਿਹਾ, ਪਰ ਇਹ ਸਹਾਰਾ ਹੁਣ ਲੋਕਾਂ ਦੀ ਜਾਨ ਦਾ ਦੁਸ਼ਮਣ ਬਣਦਾ ਦਿਖਾਈ ਦੇ ਰਿਹਾ। ਗੱਲ ਪਠਾਨਕੋਟ ਦੀ ਕਰੀਏ ਤਾਂ ਪਠਾਨਕੋਟ ਦੇ ਪਿੰਡ ਭੜੋਲੀ ਵਿੱਚ ਇੱਕ ਪਰਿਵਾਰ ਵੱਲੋਂ ਠੰਡ ਤੋਂ ਬਚਣ ਲਈ ਅੰਗੀਠੀ ਜਲਾਈ ਹੋਈ ਸੀ, ਜਿਸ ਦੀ ਗੈਸ ਚੜਨ ਨਾਲ ਇੱਕ ਪਰਿਵਾਰ ਦੇ ਚਾਰ ਲੋਕ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ ਤੇ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੂਜੇ ਪਾਸੇ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਦੋ ਵਜੇ ਦੇ ਕਰੀਬ ਚਾਰ ਮਰੀਜ਼ ਆਏ ਸਨ ਤੇ ਇਹਨਾਂ ਵਿੱਚੋਂ ਤਿੰਨ ਦੀ ਹਾਲਤ ਠੀਕ ਹੈ ਤੇ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਸਰ, ਇਹ ਅਸੀਂ ਤੇ ਬਾਹਰ ਹੀ ਤੇ ਇਹਦੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ ਤੋਂ। ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ, ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ ਬੇਹੋਸ਼ ਪਏ ਦੇ ਅੰਦਰ ਸਾਰੇ।
ਕਿੱਦਾਂ ਬੇਹੋਸ਼ ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ ਲਾ- ਰਾਤ।
ਤੇ ਕਿੰਨੇ ਕੁ ਲੋਕ ਸੀ ਘਰ ਸੁੱਤੇ?
ਇਹ ਚਾਰ ਜਣੇ।
ਇੱਕੋ ਫੈਮਿਲੀ?
ਹਾਂਜੀ, ਇੱਕੋ ਫੈਮਿਲੀ।
ਹਸਪੀਟਲ ਪਠਾਨਕੋਟ ਵਿੱਚ ਦੀ ਐਮਰਜੈਂਸੀ ਵਿੱਚ ਅੱਜ ਕੋਈ ਕਰੀਬ ਦੋ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ। ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ ਅੰਗੀਠੀ ਹੈਗੀ ਆ, ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ, ਉਹ ਹੋ ਜਾਂਦੀ ਹੈਗੀ ਹੈ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ, ਚਾਰੇ ਪੇਸ਼ੈਂਟ ਹੈਗੇ ਆ, ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਆ, ਜਿਹਦੇ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਬਿਲਕੁਲ ਸਟੇਬਲ ਹੈਗੇ ਆ ਤੇ ਇੱਕ ਪੇਸ਼ੈਂਟ ਥੋੜਾ ਸੀਰੀਅਸ ਹੈਗਾ। ਇਹਨੂੰ ਅਸੀਂ ਇੱਕ ਪੇਸ਼ੈਂਟ ਨੂੰ ਹੀ ਰੈਫਰ ਕਰਨ ਲੱਗੇ ਹਾਂ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ।
ਲਗਾਤਾਰ ਪੈ ਰਹੀ ਠੰਡ ਕਾਰਨ ਜਿੱਥੇ ਆਮ ਲੋਕਾਂ ਦਾ ਜੀਵਨ ਅਸਤ ਵਿਅਸਤ ਹੋ ਗਿਆ, ਉੱਥੇ ਹੀ ਠੰਡ ਤੋਂ ਬਚਣ ਲਈ ਲੋਕਾਂ ਵੱਲੋਂ ਗਰਮ ਕੱਪੜੇ ਪਾਏ ਜਾ ਰਹੇ ਨੇ ਤੇ ਅੱਗ ਦਾ ਸਹਾਰਾ ਲਿਆ ਜਾ ਰਿਹਾ, ਪਰ ਇਹ ਸਹਾਰਾ ਹੁਣ ਲੋਕਾਂ ਦੀ ਜਾਨ ਦਾ ਦੁਸ਼ਮਣ ਬਣਦਾ ਦਿਖਾਈ ਦੇ ਰਿਹਾ। ਗੱਲ ਪਠਾਨਕੋਟ ਦੀ ਕਰੀਏ ਤਾਂ ਪਠਾਨਕੋਟ ਦੇ ਪਿੰਡ ਭੜੋਲੀ ਵਿੱਚ ਇੱਕ ਪਰਿਵਾਰ ਵੱਲੋਂ ਠੰਡ ਤੋਂ ਬਚਣ ਲਈ ਅੰਗੀਠੀ ਜਲਾਈ ਹੋਈ ਸੀ, ਜਿਸ ਦੀ ਗੈਸ ਚੜਨ ਨਾਲ ਇੱਕ ਪਰਿਵਾਰ ਦੇ ਚਾਰ ਲੋਕ ਬੇਹੋਸ਼ ਹੋ ਗਏ, ਜਿਨ੍ਹਾਂ ਨੂੰ ਸਿਵਲ ਹਸਪਤਾਲ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਹੈ ਤੇ ਇਹਨਾਂ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਦੂਜੇ ਪਾਸੇ ਸਿਵਲ ਹਸਪਤਾਲ ਦੇ ਡਾਕਟਰਾਂ ਦਾ ਕਹਿਣਾ ਹੈ ਕਿ ਉਹਨਾਂ ਕੋਲ ਦੋ ਵਜੇ ਦੇ ਕਰੀਬ ਚਾਰ ਮਰੀਜ਼ ਆਏ ਸਨ ਤੇ ਇਹਨਾਂ ਵਿੱਚੋਂ ਤਿੰਨ ਦੀ ਹਾਲਤ ਠੀਕ ਹੈ ਤੇ ਇੱਕ ਦੀ ਹਾਲਤ ਗੰਭੀਰ ਬਣੀ ਹੋਈ ਹੈ।
ਸਰ, ਇਹ ਅਸੀਂ ਤੇ ਬਾਹਰ ਹੀ ਤੇ ਇਹਦੇ ਮੁੰਡੇ ਨੇ ਫੋਨ ਕੀਤਾ ਧਰਮਸ਼ਾਲਾ ਤੋਂ। ਉਹ ਕਹਿੰਦਾ ਵੀ ਫੋਨ ਨਹੀਂ ਚੁੱਕੇ ਦੇ ਘਰ ਦੇ, ਤੇ ਮੇਰਾ ਭਤੀਜਾ, ਉਹਨੂੰ ਫੋਨ ਕੀਤਾ ਉਹਨਾਂ ਨੇ। ਉਹ ਫਿਰ ਉਹਦੇ ਘਰ ਗਿਆ, ਦੇਖਿਆ ਉਹਨੇ ਤੇ ਉਹ ਬੇਹੋਸ਼ ਪਏ ਦੇ ਅੰਦਰ ਸਾਰੇ।
ਕਿੱਦਾਂ ਬੇਹੋਸ਼ ਹੋ ਗਏ?
ਇਹ ਨਹੀਂ ਪਤਾ, ਅੰਦਰ ਅੱਗ ਉੱਗ ਅੰਗੀਠੀ ਬਾਲੀ ਦੀ ਮੈਂ ਲਾ- ਰਾਤ।
ਤੇ ਕਿੰਨੇ ਕੁ ਲੋਕ ਸੀ ਘਰ ਸੁੱਤੇ?
ਇਹ ਚਾਰ ਜਣੇ।
ਇੱਕੋ ਫੈਮਿਲੀ?
ਹਾਂਜੀ, ਇੱਕੋ ਫੈਮਿਲੀ।
ਹਸਪੀਟਲ ਪਠਾਨਕੋਟ ਵਿੱਚ ਦੀ ਐਮਰਜੈਂਸੀ ਵਿੱਚ ਅੱਜ ਕੋਈ ਕਰੀਬ ਦੋ ਵਜੇ ਸਾਡੇ ਕੋਲ ਚਾਰ ਪੇਸ਼ੈਂਟ ਰਿਪੋਰਟ ਹੋਏ ਹੈਗੇ ਆ। ਇਹਨਾਂ ਨੇ ਕਿਤੇ ਰਾਤ ਨੂੰ ਜਦੋਂ ਸੋਏ ਸੁੱਤੇ ਹੈਗੇ ਆ, ਇਹਨਾਂ ਨੇ ਕੋਇਲਾਂ ਵਾਲੀ ਜਿਹੜੀ ਅੰਗੀਠੀ ਹੈਗੀ ਆ, ਉਹ ਆਪਣੇ ਕਮਰੇ 'ਚ ਰੱਖ ਲਈ ਤੇ ਕਮਰੇ ਦਾ ਦਰਵਾਜ਼ਾ ਬੰਦ ਕਰ ਦਿੱਤਾ, ਜਿਹਦੇ ਨਾਲ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਜਿਹੜੀ ਹੈਗੀ ਆ, ਉਹ ਹੋ ਜਾਂਦੀ ਹੈਗੀ ਹੈ। ਤੇ ਜਿਹੜੇ ਤਿੰਨੇ ਪੇਸ਼ੈਂਟ ਹੈ, ਚਾਰੇ ਪੇਸ਼ੈਂਟ ਹੈਗੇ ਆ, ਇਸ ਵੇਲੇ ਕਾਰਬਨ ਮੋਨੋਆਕਸਾਈਡ ਪੋਇਜ਼ਨਿੰਗ ਨਾਲ ਸਾਡੇ ਕੋਲ ਆਏ ਹੈਗੇ ਆ, ਜਿਹਦੇ ਵਿੱਚੋਂ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਬਿਲਕੁਲ ਸਟੇਬਲ ਹੈਗੇ ਆ ਤੇ ਇੱਕ ਪੇਸ਼ੈਂਟ ਥੋੜਾ ਸੀਰੀਅਸ ਹੈਗਾ। ਇਹਨੂੰ ਅਸੀਂ ਇੱਕ ਪੇਸ਼ੈਂਟ ਨੂੰ ਹੀ ਰੈਫਰ ਕਰਨ ਲੱਗੇ ਹਾਂ ਤੇ ਬਾਕੀ ਤਿੰਨ ਪੇਸ਼ੈਂਟ ਜਿਹੜੇ ਹੈਗੇ ਆ ਸਟੇਬਲ ਕੰਡੀਸ਼ਨ ਵਿੱਚ ਸਾਡੇ ਕੋਲ।